ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਕੈਡਮੀ ਹੀ ਕਾਹਤੇ, ਹੋਸਟਲ ਹੀ ਕਾਹਤੇ, ਤੁਸੀਂ ਆਪਣੇ ਬੱਚਿਆਂ ਨੂੰ ਅਕੈਡਮੀ ਜਾਂ ਹੋਸਟਲ ਪਾ ਕੇ ਤੇ ਇੱਕ ਬੱਚਾ ਘਰੇ ਰਹਿ ਕੇ ਤਿਆਰੀ ਕਰ ਰਿਹਾ ਤੇ ਇੱਕ ਬੱਚਾ ਅਕੈਡਮੀ ਜਾਂ ਹੋਸਟਲ ਵਿੱਚ ਰਹਿ ਕੇ ਤਿਆਰੀ ਕਰ ਰਿਹਾ, ਤਾਂ ਉਹਦੇ ਵਿੱਚ ਕਿੰਨਾ ਕੁ ਡਿਫਰੈਂਸ ਹੈ, ਠੀਕ ਹੈ। ਮੈਂ ਤੁਹਾਨੂੰ ਆਪਣੀ ਅਕੈਡਮੀ ਦੀ ਇਹ ਚੀਜ਼ਾਂ ਦੱਸਣਾ ਚਾਹੁੰਦਾ, ਗੱਲਾਂ ਦੱਸਣਾ ਚਾਹੁੰਦਾ ਕੁਝ। ਤੇ ਜਿਵੇਂ ਲਾ ਲਓ ਕਿ ਆਪਾਂ ਬੱਚਾ ਆਪਣਾ ਘਰੇ ਆ ਤੁਹਾਡੇ ਕੋਲ, ਤੁਸੀਂ ਬੱਚੇ ਤੇ ਜੇ ਬੱਚੇ ਦੇ ਉੱਤੇ ਅੱਜ ਕੱਲ੍ਹ ਸੈਲਫ ਮੋਟੀਵੇਟ ਬੱਚੇ ਬਹੁਤ ਘੱਟ ਨੇ ਕਿ ਉਹ ਆਪਣਾ ਕੰਮ ਆਪ ਕਰ ਲੈਣ। ਹਰ ਇੱਕ ਕੰਮ ਉਹਨਾਂ ਨੂੰ ਕਈ ਵਾਰ ਉਹਨਾਂ ਨੂੰ ਦੱਸਣਾ ਪੈਂਦਾ ਵੀ ਤੂੰ ਆਹ ਕਰਨਾ, ਆਹ ਚੀਜ਼ਾਂ ਕਰਨੀਆਂ ਨੇ ਮੋਸਟਲੀ। ਤੇ ਉਹਨਾਂ ਬੱਚਿਆਂ ਕੋਲ ਟਾਈਮ ਟੇਬਲ ਨਹੀਂ ਹੁੰਦਾ ਹੈਗਾ, ਟਾਈਮ ਟੇਬਲ ਸੈੱਟ ਨਹੀਂ ਹੁੰਦਾ। ਤੁਸੀਂ ਮੰਨ ਲਓ ਆਪਣੇ ਬੱਚਿਆਂ ਨੂੰ ਪੁਲਿਸ ਅਫਸਰ ਬਣਾਉਣਾ ਚਾਹੁੰਦਾ, ਆਰਮੀ 'ਚ ਭੇਜਣਾ ਚਾਹੁੰਦੇ ਹੋ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਕੰਪੀਟੀਟਿਵ ਐਗਜ਼ਾਮ ਆ, ਉਹਦੀ ਤਿਆਰੀ ਦੇ ਵਿੱਚ ਲਗਾਉਣਾ ਚਾਹੁੰਦੇ ਹੋ, ਤਾਂ ਉਹਦੇ ਲਈ ਸਭ ਤੋਂ ਵੱਡੀ ਗੱਲ ਜ਼ਰੂਰੀ ਹੁੰਦੀ ਹੈ ਕਿ ਫਸਟ ਆਫ ਆਲ ਉਸ ਬੱਚੇ ਨੂੰ ਗਾਈਡੈਂਸ ਹੋਵੇ, ਕੀ ਕਰਨਾ ਹੈ, ਕੀ ਨਹੀਂ ਕਰਨਾ ਹੈਗਾ, ਕਿਵੇਂ ਦੇ ਉਹਦਾ ਲਾਈਫ ਸਟਾਈਲ ਹੋਣਾ ਚਾਹੀਦਾ ਹੈ। ਜੇ ਉਹਨੇ ਆਰਮੀ 'ਚ ਭਰਤੀ ਹੋਣਾ, ਸਾਲ 6 ਮਹੀਨੇ ਦੇ ਵਿੱਚ ਭਰਤੀ ਹੋਣਾ ਹੈ ਜਾਂ ਪੁਲਿਸ ਵਿੱਚ ਭਰਤੀ ਹੋਣਾ ਹੈ, ਤਾਂ ਕਿਵੇਂ ਉਹ ਘੱਟ ਟਾਈਮ ਦੇ ਵਿੱਚ ਭਰਤੀ ਹੋ ਜਾਵੇ। ਤਾਂ ਕੀ ਤੁਹਾਨੂੰ ਲੱਗਦਾ ਕਿ ਘਰੇ ਬੈਠੇ ਬੈਠੇ ਇਹ ਚੀਜ਼ਾਂ ਪੋਸੀਬਲ ਨੇ? ਠੀਕ ਹੈ, ਬਹੁਤ ਘੱਟ ਹੁੰਦੇ ਨੇ ਇਸ ਤਰ੍ਹਾਂ ਦੇ ਬੱਚੇ ਜਿਨ੍ਹਾਂ ਨੂੰ ਨੌਲੇਜ ਹੁੰਦੀ ਹੈ ਕਿ ਅਸੀਂ ਕਿੱਦਾਂ ਭਰਤੀ ਹੋਣਾ। ਪਰ ਅਕੈਡਮੀ ਜਾਂ ਹੋਸਟਲ ਦੇ ਵਿੱਚ ਜਦੋਂ ਤੁਸੀਂ ਰਹਿੰਦੇ ਹੋ, ਤਾਂ ਉਦੋਂ ਇਹ ਰਿਸਪੌਂਸਿਬਿਲਟੀ ਉਹਨਾਂ ਅੱਗੇ ਉਹਨਾਂ ਦੀ ਹੋ ਜਾਂਦੀ ਹੈ ਕਿ ਉਹਨਾਂ ਨੇ ਕਿੱਦਾਂ ਉਹਨਾਂ ਨੂੰ track by track, step by step ਤੁਸੀਂ ਅੱਗੇ ਚਾੜ੍ਹਨਾ ਹੈ, ਠੀਕ ਹੈ। ਤੇ ਇਹਦੇ ਵਿੱਚ ਜੇ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਇੱਥੇ ਅਕੈਡਮੀ ਦੇ ਵਿੱਚ ਬੱਚੇ ਤੇ 24 ਘੰਟੇ ਨਿਗਰਾਨੀ ਰੱਖੀ ਜਾਂਦੀ ਹੈ, ਪਰ ਤੁਸੀਂ ਘਰੇ ਆਪਣੇ ਬੱਚੇ ਤੇ 24 ਘੰਟੇ ਨਿਗਰਾਨੀ ਜਿਹੜੀ ਨਹੀਂ ਰੱਖ ਸਕਦੇ ਹੈਗੇ, ਠੀਕ ਹੈ। ਤੁਹਾਡਾ ਬੱਚਾ ਫੋਨ ਦਾ ਐਡਿਕਸ਼ਨ, ਤੁਸੀਂ ਆਪਣੇ ਬੱਚੇ ਤੋਂ ਹੋਰ ਛੱਡੋ, ਆਪਣਾ ਫੋਨ ਨਹੀਂ ਛੁਡਾ ਸਕਦੇ ਉਹ ਤੋਂ, ਠੀਕ ਹੈ। ਤੁਸੀਂ ਉਸ ਬੱਚੇ ਨੂੰ ਕਹਿ ਕੇ ਦੇਖੋ ਕਿ ਹਾਂ, ਰਾਤ ਨੂੰ ਤੇਰਾ ਫੋਨ ਜਮ੍ਹਾਂ ਕਰਨਾ ਹੈ, ਬੱਚਾ ਇੱਕ ਦਿਨ ਰੋਟੀ ਨਹੀਂ ਖਾਏਗਾ, ਦੋ ਦਿਨ ਰੋਟੀ ਨਹੀਂ ਖਾਏਗਾ, ਜਾਂ ਫਿਰ ਤੁਹਾਨੂੰ ਕਿਸ ਤਰ੍ਹਾਂ ਦੀ ਤੰਗੀ ਪਰੇਸ਼ਾਨੀ ਕਰੇਗਾ, ਠੀਕ ਹੈ। ਤੁਹਾਡੇ ਤੋਂ ਲੜ ਝਗੜ ਕੇ ਉਹ ਫੋਨ ਲੈ ਲੇਗਾ, ਸਭ ਜੋ ਵੀ ਕੁਛ ਆ ਉਹ ਚੀਜ਼ਾਂ ਕਰ ਲੇਗਾ, ਬਟ ਨਾ ਫਿਰ ਉਹ ਜੇ ਤੁਸੀਂ ਉਹਨੂੰ ਕਹੋਗੇ ਸਵੇਰੇ ਸਾਜਰੇ ਉੱਠਣਾ ਹੈ, ਨਾ ਉਹ ਸਾਜਰੇ ਉੱਠਣ ਦਾ ਰੂਟੀਨ ਬਣਾ ਪਾਏਗਾ। ਇਹ ਚੀਜ਼ਾਂ ਤੁਸੀਂ ਕਿਉਂ ਨਹੀਂ ਕਰ ਪਾਓਗੇ ਤੇ ਇੱਕ ਅਕੈਡਮੀ ਜਾਂ ਹੋਸਟਲ ਦੇ ਵਿੱਚ ਰਹਿ ਕੇ ਇਹ ਚੀਜ਼ਾਂ ਕਿਵੇਂ ਪੋਸੀਬਲ ਹੋ ਜਾਣਗੀਆਂ? ਜਿਵੇਂ ਕਹਿੰਦੇ ਨੇ ਖਰਬੂਜੇ ਨੂੰ ਦੇ ਕੇ ਖਰਬੂਜਾ ਰੰਗ ਫੜਦਾ ਹੈ, ਤਾਂ ਉਹੀ ਚੀਜ਼ ਹੈ। ਜਿਵੇਂ ਹੁਣ ਇੱਥੇ ਮੇਰੇ ਕੋਲ 300 ਬੱਚੇ ਪਲੱਸ ਟ੍ਰੇਨਿੰਗ ਕਰ ਰਹੇ ਆ, ਤੇ ਇਹਦੇ ਵਿੱਚ ਕੀ ਹੈ ਕਿ ਬੱਚੇ ਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਬੱਚੇ ਨੇ ਆਟੋਮੈਟਿਕਲੀ ਜਿਵੇਂ ਦੂਸਰਾ ਬੱਚਾ, ਜਿਵੇਂ ਇੱਥੇ ਪੁਰਾਣੇ ਬੱਚੇ ਨੇ ਉਹ ਲੱਗੇ ਹੋਏ ਨੇ ਕੰਮ ਦੇ ਵਿੱਚ, ਜਿਹੜਾ ਕੰਮ ਉਹਨਾਂ ਨੂੰ ਦਿੱਤਾ ਗਿਆ, ਕੋਈ ਕਰਨ ਦਿੱਤਾ ਗਿਆ, ਠੀਕ ਹੈ, ਤਾਂ ਉਹਦੇ ਵਿੱਚ ਉਹ ਬੱਚੇ ਆਪਣਾ ਆਰਾਮ ਨਾਲ ਕੰਮ ਕਰੀ ਜਾਂਦੇ ਨੇ ਕਿ ਸਵੇਰੇ ਇੰਨੇ ਵਜੇ ਉੱਠਣਾ ਜੀ, ਇੰਨੇ ਵਜੇ ਖਾਣਾ ਪੀਣਾ ਖਾਣਾ ਜੀ, ਇੰਨੇ ਵਜੇ ਅਸੀਂ ਗਰਾਊਂਡ ਜਾਣਾ, ਇਸ ਟਾਈਮ ਤੇ ਅਸੀਂ ਆਹ ਚੀਜ਼ ਆ। ਮੈਂ ਬੱਚਿਆਂ ਦੇ 24 ਘੰਟੇ ਨੂੰ ਇੱਕ ਸ਼ਡਿਊਲ ਦੇ ਵਿੱਚ ਬੰਨ੍ਹਿਆ ਹੋਇਆ ਹੈ, ਤੇ ਉਹ ਸ਼ਡਿਊਲ ਦੇ ਵਿੱਚ ਇੰਨਾ ਕੁ ਟਾਈਟ ਬੰਨ੍ਹਿਆ ਹੋਇਆ ਹੈ ਕਿ ਬੱਚੇ ਨੂੰ ਦਿਨ ਰਾਤ ਦੀ ਪਤਾ ਹੀ ਨਹੀਂ ਰਹਿੰਦਾ ਹੈਗਾ। ਘੱਟ ਤੋਂ ਘੱਟ ਸਿਰਫ ਬੱਚਿਆਂ ਨੂੰ 4 ਤੋਂ 5 ਘੰਟੇ, 6 ਘੰਟੇ ਸਿਰਫ ਸਲੀਪਿੰਗ ਦੇ ਮਿਲਦੇ ਨੇ, ਬਾਕੀ ਸਾਰੇ ਘੰਟੇ ਅਸੀਂ ਯੂਜ਼ ਕਰਦੇ ਹਾਂ ਐਜ਼ ਏ ਉਹਨਾਂ ਦੀ ਹੈਲਪ ਦੇ ਲਈ। ਹੈਲਪ ਮਤਲਬ ਕਿ ਉਹ ਅੱਗੇ ਵਧਣ, ਕਿਵੇਂ ਆਪਣੇ ਗੋਲ ਨੂੰ ਪ੍ਰਾਪਤ ਕਰਨ, ਠੀਕ ਹੈ। ਚਾਹੇ ਉਹ ਤੁਹਾਡਾ ਪੰਜਾਬ ਪੁਲਿਸ ਜਾਣ ਦਾ, ਆਰਮੀ ਜਾਣ ਦਾ, ਜਾਂ ਫਿਰ ਵੈਸੇ ਲਾਈਫ ਦੇ ਵਿੱਚ ਤੁਸੀਂ ਇੱਕ ਡਿਸਿਪਲਿਨ ਇਨਸਾਨ ਬਣਨ ਦਾ ਸੁਪਨਾ ਹੈ, ਤਾਂ ਤੁਸੀਂ ਅਕੈਡਮੀ ਜੁਆਇਨ ਕਰੋਗੇ ਤਾਂ ਇਹ ਚੀਜ਼ ਤੁਹਾਨੂੰ ਵਨ ਆਫ the best ਮਿਲ ਜੇਗੀ। ਦੂਸਰੀ ਗੱਲ, ਤੁਹਾਡਾ ਬੱਚਾ ਇੱਥੇ ਨਸ਼ਾ ਯੁਕਤ ਹੈ, ਬਿਲਕੁਲ ਹੀ ਨਸ਼ਾ ਯੁਕਤ ਹੈ, ਇਸ ਤਰ੍ਹਾਂ ਦੀ ਕੋਈ ਕਾਰਵਾਈ ਇੱਥੇ ਨਹੀਂ ਹੁੰਦੀ ਹੈਗੀ, ਨਾ ਹੀ ਕਰਵਾਈ ਜਾਂਦੀ ਆ।
ਤੇ ਬੱਚਿਆਂ ਨੂੰ ਸੈਮੀਨਾਰ ਅਟੈਂਡ ਕਰਾ ਕੇ ਫਿਟਨੈਸ ਦੇ ਵੱਲੀ ਕਿ ਤੁਸੀਂ ਜੇ ਫਿਟ ਹੋਵੋਗੇ, ਠੀਕ ਆ, ਤਾਂ ਆਪਣੇ ਗੋਲ ਨੂੰ ਜਲਦੀ ਜਿਹੜਾ ਅਚੀਵ ਕਰ ਪਾਓਗੇ, ਆਪਣੀ ਹੈਲਪ ਕਰ ਪਾਓਗੇ, ਆਪਣੇ ਘਰਦਿਆਂ ਦੀ ਜਿਹੜੀ ਮਦਦ ਕਰ ਪਾਓਗੇ। ਇਹ ਚੀਜ਼ਾਂ ਬੱਚੇ ਨੂੰ ਇੱਥੇ ਹਰ ਰੋਜ਼ step by step, step by step ਦਿਮਾਗ ਦੇ ਵਿੱਚ ਪਾਈ ਜਾਂਦੀਆਂ ਨੇ, ਪਾਈਆਂ ਜਾਂਦੀਆਂ ਨੇ ਤੇ ਇੱਕ ਰੂਟੀਨ ਦੇ ਵਾਈਜ਼ ਜਿਵੇਂ ਕਹਿੰਦੇ ਹੋ ਗੱਲਾਂ, ਉਹ ਸਾਰੀ ਚੀਜ਼ਾਂ ਹੋ ਜਾਂਦੀਆਂ ਨੇ। ਤੇ ਫਿਰ ਇੱਥੇ ਤੁਸੀਂ ਬੱਚੇ ਦੇ ਜਿਵੇਂ ਮੰਨ ਲਓ ਖਾਣ ਪੀਣ ਨੂੰ ਲੈ ਕੇ ਆ ਜਾਂਦਾ ਹੈ, ਘਰੇ ਬੱਚਾ ਆਪਣੇ ਮਨਪਸੰਦ ਦਾ ਖਾਂਦਾ ਹੈ, ਠੀਕ ਹੈ, ਪਰ ਇੱਥੇ ਜੋ ਇੱਕ ਅਕੈਡਮੀ ਦਾ ਸ਼ਡਿਊਲ ਹੈ ਪ੍ਰੋਪਰ ਡਾਈਟ ਵਾਈਜ਼, ਡਾਈਟ ਜਿਵੇਂ ਤੁਹਾਡਾ ਬੱਚਾ ਜੇ ਘਰੇ ਦਲੀਏ ਨੂੰ ਦੇਖ ਕੇ ਨੱਕ ਚੜਾਉਂਦਾ ਹੈ, ਤਾਂ ਤੁਸੀਂ ਇੱਥੇ ਉਹ ਬੱਚਾ ਉਹ ਚੀਜ਼ ਨਹੀਂ ਕਰ ਪਾਊਗਾ, ਠੀਕ ਹੈ। ਇੱਥੇ ਦਲੀਆ ਹੈ ਤਾਂ ਖਾਣਾ ਹੈ ਤਾਂ ਖਾਣਾ ਹੈ, ਕੇਲੇ ਹੈ ਤਾਂ ਕੇਲੇ ਖਾਣੇ ਆ ਖਾਣੇ ਆ, ਠੀਕ ਹੈ ਜੀ। ਮਤਲਬ ਉਹਨੂੰ ਇੱਕ ਫਿਟਨੈਸ ਦਾ ਦੱਸਿਆ ਜਾਂਦਾ ਕਿ ਜੇ ਤੂੰ ਇਹ ਚੀਜ਼ਾਂ ਖਾਨਾ ਹੈ ਤਾਂ ਪੁੱਤ ਤੇਰੀ ਬਾਡੀ ਨੂੰ ਲੈ ਕੇ ਇਹਦੇ ਵਿੱਚ ਕਿੰਨਾ ਕੁ ਜ਼ਿਆਦਾ ਇਫੈਕਟ ਦੇਖਣ ਨੂੰ ਮਿਲਦਾ ਹੈ। ਜੇ ਤੂੰ ਉਹੀ ਆਪਣੀਆਂ ਕੋਈ ਫਾਸਟ ਫੂਡ ਵਾਲੇ ਚੀਜ਼ਾਂ ਖਾਂਦਾ ਹੈ ਜਾਂ ਕੋਈ ਅਨਐਕਟੀਵਿਟੀ ਕੁਝ ਹੋਰ ਕਿਸ ਤਰ੍ਹਾਂ ਦੀ ਕੋਈ ਡਰਿੰਕ ਯੂਜ਼ ਕਰ ਰਿਹਾ ਹੈ, ਕਿਸ ਪੀਣ ਦੀ ਕੋਈ ਕੋਲਡ ਡਰਿੰਕਸ ਵਗੈਰਾ ਹੈ, ਤਾਂ ਉਹ ਤੇਰੀ ਬਾਡੀ ਦੇ ਲਈ ਕਿੰਨੀਆਂ ਅਨਹੈਲਦੀ ਨੇ। ਤਾਂ ਇਹ ਚੀਜ਼ਾਂ ਮੈਨੂੰ ਲੱਗਦਾ ਹੈ ਕਿ ਇੱਕ ਘਰੇ ਸਮਝਾਉਂਦੇ ਆ ਤਾਂ ਉਹ ਚੀਜ਼ ਕੁਝ ਹੋਰ ਹੋ ਜਾਂਦੀ ਹੈ, ਬਟ ਜਦੋਂ ਇੱਥੇ ਇੰਨੇ ਬੱਚਿਆਂ ਨੂੰ ਇੱਕ ਗੈਸਟ ਲੈਕਚਰ ਦੇ ਤੌਰ ਤੇ ਇਦਾਂ ਇੱਕ ਚੀਜ਼ਾਂ ਦੱਸੀਆਂ ਜਾਂਦੀਆਂ ਨੇ, ਕਹੀਆਂ ਜਾਂਦੀਆਂ ਨੇ ਤੇ ਉਹਨਾਂ ਨੂੰ ਇਹਦਾ ਪ੍ਰੈਕਟੀਕਲ ਰੀਜ਼ਨ ਦੱਸਿਆ ਜਾਂਦਾ ਹੈ, ਠੀਕ ਹੈ, ਤਾਂ ਫਿਰ ਇਹ ਚੀਜ਼ਾਂ ਕੁਝ ਹੋਰ ਹੋ ਜਾਂਦੀਆਂ ਨੇ। ਤਾਂ ਇਸੇ ਲਈ ਜਿਵੇਂ ਮੈਂ ਤੁਹਾਨੂੰ ਆਹ ਤਿੰਨ ਚਾਰ ਪੁਆਇੰਟਸ ਦੱਸੇ ਨੇ ਕਿ ਤੁਸੀਂ ਅਕੈਡਮੀ ਵਿੱਚ ਬੱਚੇ ਨੂੰ ਪਾ ਕੇ ਉਹਦਾ ਜਿਹੜਾ ਜੀਵਨ ਆ ਉਹਨੂੰ ਸਕਸੈਸਫੁਲ ਵਾਲੇ ਰਸਤੇ ਦੇ ਵਿੱਚ ਲਿਜਾ ਸਕਦੇ ਹੋ, ਕਿਉਂਕਿ ਇੱਥੇ ਤੁਹਾਡੀ ਹੈਡੇਕ ਘੱਟ ਜਾਂਦੀ ਹੈ। ਘੱਟ ਕੀ ਮਤਲਬ ਜਮਾਂ ਹੀ ਤੁਹਾਡੀ ਹੈਡੇਕ ਇੱਥੇ ਘੱਟ ਜਾਂਦੀ ਹੈ। ਤੁਸੀਂ ਮੇਰੇ ਤੋਂ ਰਿਜ਼ਲਟ ਲੈਣੇ ਹੁੰਦੇ ਨੇ ਕਿ ਹਾਂ ਜੀ ਸਰ, ਤੁਸੀਂ ਦੱਸੋ ਸਾਡੇ ਬੱਚੇ ਦੀ ਕੀ ਰਿਪੋਰਟ ਚੱਲ ਰਹੀ ਹੈ, ਕੀ ਪ੍ਰੋਗਰੈਸ ਰਿਪੋਰਟ ਹੈਗੀ ਹੈ, ਕੀ ਨਹੀਂ। ਤਾਂ ਮੈਂ ਤੁਹਾਨੂੰ ਜਿਵੇਂ ਚਾਰ ਪੰਜ ਪੁਆਇੰਟਸ ਗਿਣਾਤੇ ਇਸ ਚੀਜ਼ ਨੂੰ ਲੈ ਕੇ ਕਿ ਤੁਸੀਂ ਅਕੈਡਮੀ ਬੱਚੇ ਨੂੰ ਕਿਉਂ ਜੁਆਇਨ ਕਰਾਣੀ ਹੈ। ਤਾਂ ਤੁਸੀਂ ਇਸ ਦੇ ਬਾਰੇ ਸੋਚੋ, ਵਿਚਾਰੋ। ਜੇ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੇ ਬੱਚੇ ਦੇ ਉੱਤੇ 24 ਘੰਟੇ ਧਿਆਨ ਦੇ ਸਕਦੇ ਹੋ ਤਾਂ ਤੁਸੀਂ ਇਹ ਚੀਜ਼ ਕਰਕੇ ਦੇਖੋ। ਤੁਹਾਨੂੰ ਲੱਗਦਾ ਕਿ ਤੁਸੀਂ ਜੇ ਤੁਸੀਂ ਬੱਚਾ ਪੜ੍ਹਨ ਬਿਠਾਇਆ ਹੋਇਆ ਕਿ ਬੱਚਾ ਪੜ੍ਹ ਹੀ ਰਿਹਾ, ਤੁਸੀਂ ਬੱਚੇ ਨੂੰ ਫੋਨ ਦੇ ਦਿੱਤਾ ਕਿ ਬੱਚਾ ਫੋਨ ਤੇ ਪੜ੍ਹਾਈ ਹੀ ਕਰ ਰਿਹਾ, ਪਰ ਇੱਥੇ ਬੱਚੇ ਦੇ ਉੱਤੇ ਸਰਵੇਲੈਂਸ ਕੈਮਰਾ 24 ਆਵਰਸ ਲੱਗੇ ਰਹਿੰਦੇ ਨੇ, ਸਾਡੇ ਇੰਸਟ੍ਰਕਟਰ ਇੱਥੇ ਲੱਗੇ ਰਹਿੰਦੇ ਨੇ ਤੇ ਇਹ ਬੱਚਿਆਂ ਦੇ ਉੱਤੇ ਧਿਆਨ ਦੇਣ ਨੂੰ ਹੀ ਨੇ ਸਾਰੇ, ਤਾਂ ਕਿ ਬੱਚਾ 24 ਘੰਟੇ ਦੇ ਵਿੱਚੋਂ ਆਪਣਾ ਸਟੱਡੀ ਨੂੰ ਟਾਈਮ ਅਲੱਗ ਕੱਢ ਸਕੇ, ਗਰਾਊਂਡ ਨੂੰ ਟਾਈਮ ਅਲੱਗ ਕੱਢ ਸਕੇ, ਠੀਕ ਹੈ, ਤਾਂ ਕਿ ਤੁਹਾਡੇ ਜੋ ਪੈਸੇ ਦਾ ਯੂਜ਼ਫੁਲ ਆ ਉਹ ਸਹੀ ਹੋ ਸਕੇ, ਤੁਸੀਂ ਆਪਣੇ ਮੰਜ਼ਿਲ ਵੱਲ ਵੱਧ ਸਕੋ। ਸਾਨੂੰ ਵੀ ਜੇ ਬੱਚਾ ਕੋਈ ਅੱਗੇ ਵੱਧਦਾ ਏ ਤਾਂ ਸਾਡੀ ਇਸੇ ਦੇ ਵਿੱਚ ਤਰੱਕੀ ਆ, ਇਸੇ ਦੇ ਵਿੱਚ ਸਾਡਾ ਮਾਣ ਆ। ਤੇ ਬਾਕੀ ਦੋਸਤੋ ਮਿਲਦੇ ਆ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ। ਹੋਪ ਸੋ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ ਤੇ ਬਾਕੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ 'ਚ ਨੈਕਸਟ ਜਾਣਕਾਰੀ ਦੇ ਨਾਲ।